ਦਿੱਲੀ ਦੇ ਕੋਚਿੰਗ ਸੈਂਟਰ ਵਿੱਚ ਪਾਣੀ ਆਉਣ ਕਾਰਨ ਤਿੰਨ ਵਿਦਿਆਰਥੀਆਂ ਦੀ ਮੌਤ ਤੋਂ ਬਾਅਦ ਲੁਧਿਆਣਾ ਪ੍ਰਸ਼ਾਸਨ ਸਖਤ ਹੋ ਗਿਆ। ਲੁਧਿਆਣਾ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਸਾਰੇ ਵਿਭਾਗਾਂ ਨੂੰ ਆਦੇਸ਼ ਜਾਰੀ ਕੀਤੇ ਗਏ ਹਨ ਕਿ ਜੇਕਰ ਕਿਸੇ ਵੀ ਭਵਨ ਵਿੱਚ ਬਣੇ ਬੇਸਮੈਂਟ ਦੇ ਵਿੱਚ ਵਪਾਰਕ ਗਤੀਵਿਧੀ ਹੋ ਰਹੀ ਹਨ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਜੀ ਸਰ, ਸਰ ਜਿਹੜਾ ਅੱਜ ਡੀਸੀ ਮੈਮ ਵੱਲੋਂ ਆਰਡਰ ਕੀਤਾ ਗਿਆ for illegal commercial activities basement ਦੇ ਵਿੱਚ ਜਿਹੜੀ ਚੱਲਦੀਆਂ ਨੇ, ਉਹਦੇ ਪਲੀਜ਼ ਥੋੜਾ ਬਰੀਫ ਕਰ ਦਿਓ ਕੀ ਆਰਡਰ।
ਸੋ ਅੱਜ ਮਾਨਯੋਗ ਡੀਸੀ ਸਾਹਿਬ ਨੇ ਇੱਕ ਸਾਰੀ ਅਥਾਰਟੀਜ਼ ਨੂੰ ਇੱਕ ਹਦਾਇਤਾਂ ਜਾਰੀ ਕੀਤੀਆਂ ਕਿ ਕੋਈ ਵੀ ਜੇਕਰ ਇਲੀਗਲ ਕਮਰਸ਼ੀਅਲ ਐਕਟੀਵਿਟੀਜ਼, ਜਿਵੇਂ ਬੇਸਮੈਂਟਾਂ 'ਚ ਰੀਸੈਂਟਲੀ ਨਿਊਜ਼ 'ਚ ਆਇਆ ਕਿਸ ਤਰ੍ਹਾਂ ਦਿੱਲੀ ਦੇ ਵਿੱਚ ਕੁਝ ਕੋਚਿੰਗ ਸੈਂਟਰਸ ਬੇਸਮੈਂਟ ਦੇ ਵਿੱਚ ਚੱਲ ਰਹੇ ਸੀਗੇ, ਉਹਨੂੰ ਦੇਖਦੇ ਹੋਏ ਆਪਾਂ ਪੁਰਜੋਰ ਇੱਕ ਇੱਕ ਨਵੀਂ ਮੁਹਿੰਮ ਡੀਸੀ ਸਾਹਿਬ ਵੱਲੋਂ ਇੱਕ ਪੂਰੇ ਜ਼ਿਲ੍ਹੇ ਦੇ ਵਿੱਚ ਚਲਾਈ ਗਈ ਹੈ, ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਹਦਾਇਤਾਂ ਕੀਤੀਆਂ ਕਿ ਅਸੀਂ ਐਕਟਿਵਲੀ ਜਾ ਕੇ ਗਰਾਊਂਡ ਦੇ ਵਿੱਚ ਦੇਖੀਏ ਕਿ ਜੇਕਰ ਕੋਈ ਇਹੋ ਜਿਹਾ ਇਨਸੀਡੈਂਟ ਇੱਥੇ ਨਾ ਵਾਪਰੇ। ਤੇ ਮਾਨਯੋਗ ਸਾਡੇ ਸੀ ਏ ਸਾਹਿਬ ਨੇ ਵੀ ਉਹਨੂੰ ਉਹਦੀ ਕੋਗਨੀਸੈਂਸ ਲੈਂਦੇ ਹੋਏ ਤੇ ਅੱਜ ਅਸੀਂ ਆਪਣੀ ਸਾਰੇ ਸਟਾਫ ਨੂੰ ਆਲਰੇਡੀ ਆਪਣੀ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਜਿਹੜਾ ਸਾਡਾ ਜਿਹੜਾ ਗਰਾਊਂਡ ਸਟਾਫ ਹੈ ਉਹ ਜਾ ਕੇ ਦੇਖੇ। ਜਿਵੇਂ ਗਲਾਡਾ ਦੇ ਕੁਝ ਕੰਟਰੋਲਡ ਏਰੀਆਜ਼ ਨੇ, ਜਿਵੇਂ ਕਿ ਤੁਹਾਨੂੰ ਲੁਧਿਆਣੇ 'ਚ ਪਤਾ ਹੈ ਕੁਝ ਸੈਕਟਰ ਥਰਟੀ ਟੂ ਏ ਜਾਂ ਹੋਰ ਉਨਤਾਲੀ ਚਾਲੀ ਸੈਕਟਰ ਜਿਹੜੇ ਗਲਾਡਾ ਨੇ ਡਿਵੈਲਪ ਕੀਤੇ ਨੇ, ਸੋ ਉਸ ਦੇ ਵਿੱਚ ਆਪਾਂ ਜਾ ਕੇ ਸਾਰੀ ਚੈਕਿੰਗ ਜ਼ਰੂਰ ਐਕਟਿਵਲੀ ਅਸੀਂ ਇੱਕ ਮੁਹਿੰਮ ਚਲਾਵਾਂਗੇ ਤਾਂ ਕਿ ਜੇਕਰ ਇਹੋ ਜਿਹਾ ਕੋਈ ਵੀ ਸਾਨੂੰ ਵਾਇਲੇਸ਼ਨ ਜੇਕਰ ਆਪਾਂ ਨੂੰ ਪਤਾ ਲੱਗਦੀ ਹੈ, ਸੋ ਉਸ 'ਤੇ ਜੋ ਕਾਰਵਾਈ ਆਪਾਂ ਟਾਈਮਲੀ ਪਹਿਲਾਂ ਹੀ ਕਰ ਲਾਂਗੇ।
ਸਰ, ਇਹ ਸਿਰਫ ਕੋਚਿੰਗ ਸੈਂਟਰਸ ਨੂੰ ਲੈ ਕੇ ਹੈ ਜਾਂ ਕੋਈ ਵੀ ਕਮਰਸ਼ੀਅਲ ਐਕਟੀਵਿਟੀਜ਼ ਹੋ ਸਕਦੀ ਹੈ?
ਨਹੀਂ, ਆਫ ਕੋਰਸ ਦੇਖੋ, ਕੋਚਿੰਗ ਸੈਂਟਰ ਤਾਂ ਇੱਕ it's a type of one activity, but ਜਿਹੜੇ ਸਾਡੇ ਰੂਲਸ ਨੇ, ਜਿਸ ਹਿਸਾਬ ਨਾਲ ਵੀ have planned the layout ਜਿਹੜੇ ਸੈਕਟਰਸ ਦੇ ਨੇ, ਉਸ ਦੇ ਵਿੱਚ ਜੇਕਰ ਕੋਈ ਏਰੀਆ ਡੈਜ਼ਿਗਨੇਟਿਡ ਹੀ ਨਹੀਂ ਹੈ, ਲੈਟਸ ਸੇ ਕੋਈ ਰੈਜ਼ੀਡੈਂਸ਼ੀਅਲ ਏਰੀਆ 'ਚ ਕੋਈ ਕਮਰਸ਼ੀਅਲ ਬਣਾ ਰਿਹਾ, ਸੋ ਗਲਾਡਾ ਦੀ ਰੈਗੂਲਰ ਜਿਹੜੀ ਕਾਰਵਾਈ ਚੱਲਦੀ ਹੈ ਉਹ ਸਿਰਫ ਇਹ ਦੇਖਦੇ ਹੋਏ ਨਹੀਂ ਚੱਲਦੀ ਕਿ what type of activity is being done. ਅਸੀਂ ਇਹ ਦੇਖਦੇ ਕਿ whether it is legal or not. So ਜੇਕਰ ਉਹ ਕੋਚਿੰਗ ਸੈਂਟਰ ਵੀ ਹੈ, ਜੇਕਰ ਕਿਸੇ ਨੇ ਹੋਰ ਕੋਈ ਦੁਕਾਨ ਵੀ ਖੋਲ੍ਹੀ ਹੋਈ ਹੈ, so there is not there is never a wrong time to be acting on these violations. So ਅਸੀਂ ਜੇਕਰ ਕੋਈ ਹੋਰ ਵੀ ਟਾਈਪ ਦੀ ਇਲੀਗਲ ਐਕਟੀਵਿਟੀ, ਕਮਰਸ਼ੀਅਲ ਐਕਟੀਵਿਟੀ ਆਪਾਂ ਨੂੰ ਪਤਾ ਲੱਗਦੀ ਹੈ, ਸੋ ਅਸੀਂ ਬਿਲਕੁਲ ਉਹਦੇ ਖਿਲਾਫ ਉਨਾ ਹੀ ਐਕਸ਼ਨ ਤੇਜ਼ ਰੱਖਾਂਗੇ ਜਿੰਨੀ ਆਪਾਂ ਕੋਚਿੰਗ ਸੈਂਟਰਾਂ 'ਤੇ ਰੱਖਾਂਗੇ।
What kind of action it will be there?
So generally ਦੇਖੋ, ਜਿਹੜੀ ਗਲਾਡਾ ਅਲੋਟਡ ਪ੍ਰਾਪਰਟੀਆਂ ਹੁੰਦੀਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਜੇਕਰ ਕੋਈ ਕਮਰਸ਼ੀਅਲ ਐਕਟੀਵਿਟੀ ਹੋ ਰਹੀ ਹੈ, ਉਹਨਾਂ ਨੂੰ ਨੋਟਿਸ ਸਰਵ ਕੀਤਾ ਜਾਂਦਾ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਤੇ ਨਾਲ ਹੀ ਜਿਹੜੇ ਰੈਗੂਲੇਟਰੀ ਐਕਸ਼ਨ ਜਿਹਨੂੰ ਕਹਿੰਦੇ ਆਪਾਂ, ਉਹ ਇਨੀਸ਼ੀਏਟ ਕੀਤਾ ਜਾਂਦਾ। ਉਹਦਾ ਮਤਲਬ ਹੈ ਕਿ ਉਹਦੀ ਸੀਲਿੰਗ ਕਰਵਾਈ ਜਾ ਸਕਦੀ ਹੈ, ਉਹਨਾਂ ਦੀ ਜਿਹੜੀ ਆਕਸ਼ਨ ਦੇ ਨਾਲ ਜਿਹੜੀ ਅਲੋਟਮੈਂਟ ਹੋਈ ਹੋਣੀ ਉਹ ਕੈਂਸਲ ਕੀਤੀ ਜਾ ਸਕਦੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਇਵਿਕਟ ਵੀ ਕੀਤਾ ਜਾ ਸਕਦਾ ਹੈ। ਜੇਕਰ ਉਹ ਬਿਲਕੁਲ ਨਹੀਂ ਵੀ ਮੰਨਦੇ ਤਾਂ ਕੋਈ ਫੌਜਦਾਰੀ ਦਾ ਕੇਸ ਵੀ ਹੋ ਸਕਦਾ ਕਿ ਉਹਨਾਂ ਖਿਲਾਫ ਕੀਤਾ ਜਾਵੇ।
ਠੀਕ ਹੈ ਸਰ, thank you.
ਠੀਕ ਹੈ ਜੀ। ਤੇ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ।
ਹਾਂ।
ਤੇ ਅ, ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਮੈਸੇਜ ਦਵਾਉਣਾ ਚਾਹੁੰਦਾ ਕਿ please be our eyes and ears, ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿ ਅਸੀਂ ਤਾਂ ਪੁਰਜੋਰ ਆਪਣੀ ਸਾਰੀ ਟੀਮਾਂ ਦੇ ਕੋਲ, ਲੁਧਿਆਣਾ ਇੱਕ ਬਹੁਤ ਵੱਡਾ, ਇੱਕ ਬਹੁਤ ਡੈਂਸਲੀ ਪੋਪੂਲੇਟਡ ਏਰੀਆ ਵਾ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ ਜੁੜ ਕੇ ਜੇਕਰ ਤੁਹਾਨੂੰ ਲੱਗਦਾ ਕਿ ਕੋਈ ਇਹੋ ਜਿਹੀ ਇਲੀਗਲ ਐਕਟੀਵਿਟੀ ਕਿਤੇ ਕੋਈ ਕਿਸੇ ਨੇ ਇਲੀਗਲ ਬੇਸਮੈਂਟ ਹੀ ਬਣਾਈ ਹੋਈ ਹੈ ਜਾਂ ਕੋਈ ਕਿਤੇ ਉੱਪਰ ਕੋਈ ਇੱਦਾਂ ਦੇ ਅ, ਕੋਈ ਵੀ ਕਿਸੇ ਵੀ ਟਾਈਪ ਦੀ ਕਮਰਸ਼ੀਅਲ, ਭਾਵੇਂ ਕੋਚਿੰਗ ਸੈਂਟਰ ਹੋਵੇ, ਕੋਈ ਦੁਕਾਨ ਖੋਲ੍ਹੀ ਹੋਵੇ, ਕੁਝ ਹੋਰ ਕੀਤਾ ਹੋਵੇ, ਤੇ ਸਾਨੂੰ ਜ਼ਰੂਰ ਸਾਡੇ ਧਿਆਨ 'ਚ ਲਿਆਇਆ ਜਾਵੇ ਤਾਂ ਕਿ ਅਸੀਂ ਉਸ 'ਤੇ ਬਿਲਕੁਲ ਟਾਈਮਲੀ ਐਕਸ਼ਨ ਲੈ ਸਕੀਏ ਤੇ ਅਸੀਂ ਨਾਲ ਚੱਲ ਕੇ ਓਵਰਆਲ you know ਕੋਈ ਇੱਦਾਂ ਲੋਕਾਂ ਦੀ ਪਬਲਿਕ ਸੇਫਟੀ ਵਾਸਤੇ ਇੱਕ you know ਇੱਕ ਕਦਮ ਅੱਗੇ ਵਧਾਈਏ। ਧੰਨਵਾਦ।
Thank you.
ਠੀਕ ਹੈ ਜੀ।